ਹਾਂਜੀ, ਸਤਿ ਸ਼੍ਰੀ ਅਕਾਲ ਜੀ। ਨਵੀਂ ਵੀਡੀਓ ਲੈ ਕੇ ਤੁਹਾਡੇ ਲਈ ਇੱਕ ਵਾਰ ਫਿਰ ਤੋਂ ਹਾਜ਼ਰ ਹੋਏ ਹਾਂ। ਪਹਿਲਾਂ ਵੀ ਮੈਂ ਇਹ ਜਗ੍ਹਾ 'ਤੇ ਮੈਂ ਵੀਡੀਓ ਪਾ ਚੁੱਕਿਆ ਵਾਂ, ਹੁਣ ਮੈਂ ਫਿਰ ਪਾ ਰਿਹਾ ਵਾਂ। ਆਹ ਵੇਖੋ ਜੀ, ਆਹ ਸੜਕ ਜਾਂਦੀ ਆ ਲਿਬੜੇ ਤੋਂ, ਸੌਰੀ, ਦੌਲਤਪੁਰ ਤੋਂ ਲਿਬੜੇ ਤੱਕ। ਇਹ ਸੜਕ ਤਾਂ ਇੰਨਾ ਜ਼ਿਆਦਾ ਟੁੱਟੀ ਹੋਈ ਹੈ ਇਹ, ਤੁਸੀਂ ਸੋਚ ਵੀ ਨਹੀਂ ਸਕਦੇ ਹੈਗੇ। ਪਹਿਲਾਂ ਆਹ ਵੇਖੋ ਟੋਏ ਪਏ ਹੋਏ, ਅੱਗੇ ਤਾਂ ਤੁਹਾਨੂੰ ਜਮਾਂ ਹੀ ਸੜਕ ਆ ਉਹ ਮਤਲਬ ਉਹਦੀ ਸੜਕ ਦੀ ਬਜਰੀ ਬਣੀ ਪਈ ਆ। ਆਹ ਵੇਖੋ ਟੋਏ ਪਏ ਹੋਏ। ਆਹ ਨਾਲ ਲਿਬੜੇ ਦਾ ਤੇ ਦੌਲਤਪੁਰ ਦਾ ਸੈਲਰ ਆ। ਆਹ ਵੇਖੋ ਸੜਕ ਕਿੰਨੀ ਟੁੱਟੀ ਹੋਈ ਆ। ਤੇ ਸਰਕਾਰ ਨੂੰ ਧਿਆਨ ਦੇਣ ਦੀ ਜ਼ਰੂਰਤ ਆ ਕਿ ਆਪਣੇ ਕੰਮ ਕਰੀਏ ਪਹਿਲਾਂ, ਇਹ ਆਪਾਂ ਨੇ ਵਾਅਦੇ ਕੀਤੇ ਹੋਏ ਨੇ। ਆਹ ਵੇਖੋ। ਆਹ ਵੇਖੋ ਸੜਕ ਵੀ ਨਹੀਂ, ਦੇਖੋ ਜੀ, ਬਹੁਤ ਮਾੜਾ ਹਾਲਤ ਹੈ ਜੀ ਇਹ ਸੜਕ ਦੀ, ਟਰੱਕ ਡਰਾਈਵਰਾਂ ਦੀ, ਜਿਹੜੇ ਭਰ ਭਰ ਦੇਖੋ ਆਹ ਟਿੱਪਰ, ਟਿੱਪਰ ਨੇ ਟਿੱਪਰ ਆਹ, ਇਹਨਾਂ ਨੇ ਖਾਸ ਕਰਕੇ ਸੜਕ ਦਾ ਬੁਰਾ ਹਾਲ ਕੀਤਾ ਪਿਆ। ਟਿੱਪਰ ਨੂੰ ਉੱਤੇ ਤੱਕ ਭਰ ਦਿੰਦੇ ਨੇ ਬੋਰੀਆਂ ਦੇ ਨਾਲ, ਤੇ ਬਾਅਦ 'ਚੋਂ ਚਲਾਉਣ ਵਿੱਚ ਮੁਸ਼ਕਿਲ ਆਉਂਦੀ ਆ। ਤੇ ਸਰਕਾਰ ਨੂੰ ਮੇਰੀ ਬੇਨਤੀ ਆ ਹੱਥ ਜੋੜ ਕੇ ਕਿ ਸੜਕਾਂ ਦਾ ਹੱਲ ਕਰੀਏ, ਜਿਹੜੇ ਪਿੰਡਾਂ ਵੱਲ ਨੂੰ ਜਾਂਦੀਆਂ ਸੜਕਾਂ। ਹਾਈਵੇ ਤਾਂ ਮੈਂ ਦੇਖੇ ਨੇ ਵੀ ਅਸੀਂ ਮਿੰਟੇ ਮਿੰਟ ਫਟਾਫਟ ਅਸੀਂ ਉਹਨੂੰ ਜਿਹਨੂੰ ਰਿਪੇਅਰ ਕਰ ਦਿੰਦੇ ਹਾਂ, ਕਿਉਂਕਿ ਸਾਨੂੰ ਪਤਾ ਵੀ ਆ ਜਿਹੜੀ ਹਾਈਵੇ ਆ ਉਹ ਚੱਲਦੀ ਰਹਿੰਦਾ ਉਹ 'ਚ 24 ਘੰਟੇ। ਇਹ ਪਿੰਡ ਸੜਕ ਆ, ਉਹ ਸਵੇਰ ਤੋਂ ਲੈ ਕੇ ਸ਼ਾਮ ਤੱਕ ਹੀ ਲੋਕ ਸੜਕ ਉੱਤੇ ਚੱਲਦੇ ਨੇ। ਸੋ ਭਗਵੰਤ ਮਾਨ CM ਨੂੰ ਜੀ ਬੇਨਤੀ ਆ, ਸਾਡੀ ਸੜਕਾਂ ਦਾ ਜਿਹੜਾ ਹੱਲ ਕੀਤਾ ਜਾਵੇ। ਆਹ ਵੇਖੋ, ਇਹ ਸਾਰੀ ਇਹ ਮਤਲਬ ਕਿ ਉੱਥੇ ਤੱਕ ਟੁੱਟੀ ਹੋਈ, ਇੱਥੋਂ ਵੀ ਟੁੱਟੀ ਹੋਈ ਸੜਕ ਇਹ। ਆਹ ਵੇਖੋ ਸੜਕ ਟੋਏ ਪਏ ਹੋਏ ਨੇ। ਸੋ ਜੀ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਆ ਕਰੋ ਜੀ, ਸਬਸਕ੍ਰਾਈਬ ਕਰ ਦਿਆ ਕਰੋ ਚੈਨਲ ਨੂੰ, ਤੇ ਕਮੈਂਟ ਜ਼ਰੂਰ ਕਰਿਆ ਕਰੋ ਵੀਡੀਓ ਨੂੰ, ਤਾਂ ਜੋ ਹੋਰ ਵੀਡੀਓ ਤੁਹਾਡੇ ਲੈ ਕੇ ਆ ਸਕੀਏ। ਆਹ ਦੇਖੋ ਕਿੱਡਾ ਟੋਆ ਪਿਆ ਹੋਇਆ, ਦੇਖੋ, ਆਹ ਵੇਖੋ ਇਹ ਟੋਆ, ਆਹ ਤਾਂ ਕੁਛ ਵੀ ਟੋਆ, ਆਹ ਦਾ ਟੋਆ ਵਾ, ਇਹ ਕੁਛ ਵੀ ਨਹੀਂ ਗਾ। ਅੱਗੇ ਤੋਂ ਟੀ ਪੁਆਇੰਟ ਆ, ਉੱਥੇ ਵੀ ਬਹੁਤ ਬੜਾ ਟੋਆ ਪਿਆ ਹੋਇਆ। ਤੇ ਆਪਾਂ ਆਪਣੀ ਜ਼ਿੰਮੇਵਾਰੀ ਸਮਝੀਏ।